ਤੇ ਨਾ ਮੁੰਡੇ ਟਿਕਟ ਕਟਾਉਣ, ਤੂੰ ਤੂੰ ਮੈਂ ਮੈਂ ਹੁੰਦਿਆਂ ਲੱਗ ਪਏ ਲੋਕ ਹਟਾਉਣ। ਲਾਲਾ ਲਾਲਾ ਹੋ ਗਈ ਬੱਸ ਗਈ ਖੜ ਸੀ, ਕਾਲਜੇ ਦੇ ਮੁੰਡੇ ਯਾਰੋ ਰਹੇ ਲੜ ਸੀ। ਲਾਲਾ ਲਾਲਾ ਹੋ ਗਈ ਬੱਸ ਗਈ ਖੜ ਸੀ, ਕਾਲਜੇ ਦੇ ਮੁੰਡੇ ਯਾਰੋ ਰਹੇ ਲੜ ਸੀ। ਲੋਕ ਕਹਿੰਦੇ ਗੱਲ ਨਾ ਵਧਾਓ ਮੁੰਡਿਓ, ਲੋਕ ਕਹਿੰਦੇ ਗੱਲ ਨਾ ਵਧਾਓ ਮੁੰਡਿਓ, ਛੇਤੀ ਛੇਤੀ ਟਿਕਟਾਂ ਕਟਾਓ ਮੁੰਡਿਓ। ਮੁੰਡੇ ਕਹਿੰਦੇ ਅਸੀਂ ਟਿਕਟ ਕਟਾਉਣਾ ਨਹੀਂ ਆ, ਮੁੰਡੇ ਕਹਿੰਦੇ ਅਸੀਂ ਟਿਕਟ ਕਟਾਉਣਾ ਨਹੀਂ, ਬੱਸ ਵਾਲੇ ਕਹਿੰਦੇ ਮੁਫਤ ਚੜਾਉਣਾ ਨਹੀਂ ਆ। ਮੁੰਡੇ ਕਹਿੰਦੇ ਅਸੀਂ ਟਿਕਟ ਕਟਾਉਣਾ ਨਹੀਂ, ਬੱਸ ਵਾਲੇ ਕਹਿੰਦੇ ਮੁਫਤ ਚੜਾਉਣਾ ਨਹੀਂ ਆ। ਮਿੰਨਤਾਂ ਕਰਾਂ ਕੋਈ ਅਸੀਂ ਨਹੀਂ ਓ ਮੰਨਣੇ, ਹਾਏ ਮਿੰਨਤਾਂ ਕਰਾਂਗੇ ਅਸੀਂ ਨਹੀਂ ਓ ਮੰਨਣੇ, ਪਹਿਲਾਂ ਇੱਟਾਂ ਨਾਲ ਇਹਦੇ ਸ਼ੀਸ਼ੇ ਭੰਨਣੇ ਆ। ਮਿੰਨਤਾਂ ਕਰਾਂਗੇ ਅਸੀਂ ਨਹੀਂ ਓ ਮੰਨਣੇ, ਪਹਿਲਾਂ ਇੱਟਾਂ ਨਾਲ ਇਹਦੇ ਸ਼ੀਸ਼ੇ ਭੰਨਣੇ ਆ। ਇੰਜਣ ਤੇ ਰੇਤਾ ਪਾ ਕੇ ਸੀਟਾਂ ਤੋੜਾਂਗੇ, ਇੰਜਣ ਤੇ ਰੇਤਾ ਪਾ ਕੇ ਸੀਟਾਂ ਤੋੜਾਂਗੇ, ਉਦੋਂ ਪਿੱਛੋਂ ਬੇਇੱਜ਼ਤੀ ਦੀ ਭਾਜੀ ਮੋੜਾਂਗੇ। ਸਾਡੇ ਨਾਲ ਮਹਿੰਗਾ ਪਊ ਸੋਨੂੰ ਵੈਰ ਬਈ ਆ, ਸਾਡੇ ਨਾਲ ਮਹਿੰਗਾ ਪਊ ਸੋਨੂੰ ਵੈਰ ਬਈ, ਪੈਂਚਰ ਕਰਾਂਗੇ ਇਹਦੇ ਸਾਰੇ ਟਾਇਰ ਬਈ। ਐਨੀ ਗੱਲ ਸੁਣ ਕੇ ਕੰਡਕਟਰ ਨੂੰ ਗੁੱਸਾ ਆ ਗਿਆ, ਟੂਲ ਦੇ ਵਿੱਚੋਂ ਰਾੜ ਕੱਢ ਲੈ, ਕਹਿੰਦਾ ਮੈਂ ਜੱਟ ਦਾ ਪੁੱਤ ਨਹੀਂ ਜੇ ਤੁਹਾਡੀ ਟਿਕਟ ਨਾ ਕੱਟੀ ਤਾਂ। ਉਹ ਤੂੰ ਤੂੰ ਮੈਂ ਮੈਂ ਹੁੰਦੇ ਗੱਡੀ ਅੱਗੇ ਤੋਰ ਲਈ ਆ, ਤੂੰ ਤੂੰ ਮੈਂ ਮੈਂ ਹੁੰਦੇ ਗੱਡੀ ਅੱਗੇ ਤੋਰ ਲਈ, ਡਰਾਈਵਰ ਨੇ ਬੱਸ ਥਾਣੇ ਵੱਲ ਮੋੜ ਲਈ ਆ। ਤੂੰ ਤੂੰ ਮੈਂ ਮੈਂ ਹੁੰਦੇ ਗੱਡੀ ਅੱਗੇ ਤੋਰ ਲਈ, ਡਰਾਈਵਰ ਨੇ ਬੱਸ ਥਾਣੇ ਵੱਲ ਮੋੜ ਲਈ ਆ। ਅੱਖਾਂ ਅੱਖਾਂ ਵਿੱਚ ਮੁੰਡੇ ਰਹੇ ਤਾੜ ਸੀ ਆ, ਅੱਖਾਂ ਅੱਖਾਂ ਵਿੱਚ ਮੁੰਡੇ ਰਹੇ ਤਾੜ ਸੀ, ਇੱਕ ਪਾਸੇ ਚਾਕੂ ਦੂਜੇ ਪਾਸੇ ਰਾੜ ਸੀ ਆ। ਚੁੱਪਚਾਪ ਸਾਰੇ ਲੋਕੀ ਰਹੇ ਵੇਖ ਸੀ, ਹਾਏ ਉਹ ਚੁੱਪਚਾਪ ਸਾਰੇ ਲੋਕੀ ਰਹੇ ਵੇਖ ਸੀ, ਐਨੇ ਵਿੱਚ ਲੱਗੀ ਬੱਸ ਦੀ ਬਰੇਕ ਸੀ। ਚੁੱਪਚਾਪ ਸਾਰੇ ਲੋਕੀ ਰਹੇ ਵੇਖ ਸੀ, ਐਨੇ ਵਿੱਚ ਲੱਗੀ ਬੱਸ ਦੀ ਬਰੇਕ ਸੀ। ਥਾਣਾ ਦੇਖ ਸਾਰਿਆਂ ਨੂੰ ਵਖਤ ਪੈ ਗਿਆ, ਥਾਣਾ ਦੇਖ ਸਾਰਿਆਂ ਨੂੰ ਵਖਤ ਪੈ ਗਿਆ, ਲਾਲਾ ਲਾਲਾ ਹੋ ਗਈ ਰੂਟ ਵਿੱਚ ਹੀ ਰਹਿ ਗਿਆ। ਮੁਨਸ਼ੀ ਨੇ ਐਫ ਆਈ ਆਰ ਭਰਤੀ ਆ, ਮੁਨਸ਼ੀ ਨੇ ਐਫ ਆਈ ਆਰ ਭਰਤੀ, ਸਵਾਰੀਆਂ ਸਣੇ ਸੀ ਬੱਸ ਅੰਦਰ ਕਰਤੀ। ਮੁਨਸ਼ੀ ਨੇ ਐਫ ਆਈ ਆਰ ਭਰਤੀ, ਸਵਾਰੀਆਂ ਸਣੇ ਸੀ ਬੱਸ ਅੰਦਰ ਕਰਤੀ। ਥਾਣੇਦਾਰ ਕਹਿੰਦਾ ਸਬਕ ਸਿਖਾਊਂਗਾ, ਥਾਣੇਦਾਰ ਕਹਿੰਦਾ ਸਬਕ ਸਿਖਾਊਂਗਾ, ਸਾਰੀਆਂ ਸਵਾਰੀਆਂ ਦੇ ਘੋਟਾ ਲਾਊਂਗਾ। ਐਨਾ ਸੁਣ ਬੁੜੀਆਂ ਨੇ ਧਾਹਾਂ ਮਾਰੀਆਂ, ਐਨਾ ਸੁਣ ਬੁੜੀਆਂ ਨੇ ਧਾਹਾਂ ਮਾਰੀਆਂ, ਹਵਾਲਾਤ ਬਹਿ ਕੇ ਰੋਂਦੀਆਂ ਸਵਾਰੀਆਂ। ਹੌਸ ਫੁੱਲ ਹੋਈ ਪਈ ਹਵਾਲਾਤ ਸੀ, ਨੱਕੋ ਨੱਕ ਭਰੀ ਪਈ ਹਵਾਲਾਤ ਸੀ, ਭੁੱਖੇ ਭਾਣੇ ਸਾਰਿਆਂ ਨੇ ਕੱਟੀ ਰਾਤ ਸੀ। ਨੱਕੋ ਨੱਕ ਭਰੀ ਪਈ ਹਵਾਲਾਤ ਸੀ, ਭੁੱਖੇ ਭਾਣੇ ਸਾਰਿਆਂ ਨੇ ਕੱਟੀ ਰਾਤ ਸੀ। ਖਾ ਗਿਆ ਮੱਛਰ ਨਾ ਰਜਾਈ ਖੇਸ ਸੀ, ਹਾਏ ਆ ਖਾ ਗਿਆ ਮੱਛਰ ਨਾ ਰਜਾਈ ਖੇਸੀ, ਸੱਤ ਇਕਵੰਜਾ ਵਾਲਾ ਪੈ ਗਿਆ ਕੇਸੀ। ਖਾ ਗਿਆ ਮੱਛਰ ਨਾ ਰਜਾਈ ਖੇਸੀ, ਸੱਤ ਇਕਵੰਜਾ ਵਾਲਾ ਪੈ ਗਿਆ ਕੇਸੀ। ਪੈਸੇ ਦੇ ਕੇ ਜਾਰੋ ਜਾਨ ਨੂੰ ਛਡਾਈ ਸੀ, ਪੈਸੇ ਦੇ ਕੇ ਜਾਰੋ ਜਾਨ ਨੂੰ ਛਡਾਈ ਸੀ। ਮਹਿੰਗੀ ਪੈ ਗਈ ਮਾਨਾ ਬੱਸ ਦੀ ਲੜਾਈ ਸੀ, ਮਹਿੰਗੀ ਪੈ ਗਈ ਮਾਨਾ ਬੱਸ ਦੀ ਲੜਾਈ ਸੀ, ਮਹਿੰਗੀ ਪੈ ਗਈ ਮਾਨਾ ਬੱਸ ਦੀ ਲੜਾਈ ਸੀ।